ਲੋਕ ਸਭਾ ਚੋਣਾਂ ਦੇ ਨੇੜੇ ਆਉਂਦਿਆਂ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਚੈਲੰਜਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਸੁਨੀਲ ਜਾਖੜ ਨੂੰ ਫਿਰੋਜ਼ਪੁਰ ਤੋਂ ਚੋਣ ਲੜਨ ਦਾ ਚੈਲੰਜ ਕਰਦੇ ਦਿਖਾਈ ਦਿੰਦੇ ਨੇ, ਉਧਰ ਹੁਣ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਸੰਗਰੂਰ ਤੋਂ ਚੋਣ ਲੜਨ ਦਾ ਚੈਲੰਜ ਕਰ ਦਿੱਤਾ ਹੈ।
ਸੁਖਬੀਰ ਬਾਦਲ ਕਦੇ ਕਿਸੇ ਨੂੰ ਚੈਲੰਜ ਕਦੇ, ਮੈਂ ਕਹਿਣਾ ਕਿ ਸੁਖਬੀਰ ਜੀ, ਤੁਸੀਂ ਕਿਉਂ ਹਰ ਵਾਰ ਢੀਂਡਸਾ ਪਰਿਵਾਰ ਦੀ ਬਲੀ ਲੈ ਲੈਂਦੇ ਹੋ? ਕਿਉਂ ਨਾ ਤੁਸੀਂ ਇੱਥੇ ਸੰਗਰੂਰ ਆ ਜਾਓ, ਆਪਾਂ ਲੜ ਲੈਂਦੇ ਹਾਂ। ਤੁਸੀਂ ਆਪਦੀ ਪਾਰਟੀ ਦੇ ਪ੍ਰਧਾਨ ਹੋ, ਮੈਂ ਆਪਣੀ ਪਾਰਟੀ ਦਾ ਪ੍ਰਧਾਨ ਹਾਂ। ਇੱਥੇ ਸੰਗਰੂਰ ਦੇ ਲੋਕ ਦੱਸ ਦੇਣਗੇ ਕਿ ਕੌਣ ਜਿਹੜਾ ਉਹਨਾਂ ਦਾ ਚਹੇਤਾ ਹੈ, ਕਿਹਦੇ ਤੇ ਵਿਸ਼ਵਾਸ ਕਰਦੇ ਨੇ, ਕਿਹਦੇ ਕੰਮਾਂ ਤੇ ਵਿਸ਼ਵਾਸ ਕਰਦੇ ਨੇ। ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਹੈਂ, ਸੁਖਬੀਰ ਬਾਦਲ ਜੀ ਸੰਗਰੂਰ ਤੋਂ ਆ ਕੇ ਲੜ ਲੈਣ ਤੇ ਅਸੀਂ ਉਹਨਾਂ ਦਾ welcome ਕਰਾਂਗੇ।
ਨਾਲ ਹੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਸਲਾਹ ਵੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਚੋਣ ਲੜਨ ਦੇ ਲਈ ਸੰਗਰੂਰ ਆਉਣਾ ਹੈ ਤਾਂ ਆਪਣੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਨਾ ਲੈ ਕੇ ਆਉਣ। ਕਿਉਂ? ਤੁਸੀਂ ਆਪ ਹੀ ਸੁਣ ਲਓ।
ਇੱਥੇ ਬਿਕਰਮਜੀਤ ਮਜੀਠੀਆ ਨੂੰ ਲੈ ਕੇ ਆਇਓ, ਕਿਉਂਕਿ ਸੰਗਰੂਰ ਦੇ ਨੌਜਵਾਨਾਂ ਨੂੰ ਚਿੱਟੇ ਦੀ ਆਦਤ ਹਜੇ ਘੱਟ ਹੈ। ਇੱਥੇ ਕਿਤੇ ਆਪਣੇ ਅੱਡੇ ਨਾ ਬਣਾ ਜਿਓ, ਉਹਨਾਂ ਨੂੰ ਸੰਗਰੂਰ ਤੋਂ ਦੂਰ ਰੱਖਿਓ। ਤੇ ਨਾਲੇ ਸੁਖਬੀਰ ਬਾਦਲ ਹੋਰਾਂ ਤੇ ਕੀ ਉਮੀਦ ਕਰਦੇ ਹੋ? ਗਾਤਰਾ ਤਾਂ ਸੰਭਾਲਿਆ ਨਹੀਂ ਜਾਂਦਾ, ਉਹ ਪਾਰਟੀ ਨੂੰ ਜਾਂ ਕੌਮ ਨੂੰ ਕੀ ਸੰਭਾਲ ਲੈਣਗੇ? ਆ ਪਿਛਲੇ ਦਿਨ ਇੱਕ ਵੀਡੀਓ ਆਈ ਹੈ, ਉਹਦੇ ਵਿੱਚ ਆਪਣਾ ਗਾਤਰਾ ਜਿਹੜਾ ਥੱਲੇ ਡਿੱਗ ਗਿਆ, ਉਹ ਤੋਂ ਬਾਅਦ ਫਿਰ ਉਹ ਜਿਹੜਾ ਉਹ ਗਾਤਰੇ ਨੂੰ ਸੰਭਾਲ ਰਹੇ ਨੇ। ਇੱਥੋਂ ਸਿੱਧ ਹੁੰਦਾ ਕਿ ਉਹ ਹੁਣ ਸਿਰਫ ਪੰਥਕ ਦਿੱਖ ਜਿਹੜੀ ਹੈ ਉਹ ਉਹਨੂੰ ਕੈਸ਼ ਕਰਨਾ ਚਾਹੁੰਦੇ ਨੇ, ਜੋ ਕਿ ਉਹਨਾਂ ਦੇ ਪਿਤਾ ਜੀ ਨੇ ਹੁਣ ਤੱਕ ਕੀਤੀ ਹੈ। ਬਾਕੀ ਹੋਰ ਉਹਨਾਂ ਦਾ ਆਧਾਰ ਜਿਹੜਾ ਲੋਕਾਂ ਦੇ ਵਿੱਚ ਬਿਲਕੁਲ ਨਹੀਂ।
ਚੈਲੰਜਾਂ ਦੇ ਇਸ ਦੌਰ ਦੇ ਵਿੱਚ ਭਗਵੰਤ ਮਾਨ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਕਰਨਾ ਨਹੀਂ ਭੁੱਲਦੇ, ਕਿਉਂਕਿ ਉਹਨਾਂ ਨੇ ਭਗਵੰਤ ਮਾਨ ਨੂੰ ਇਹ ਚੈਲੰਜ ਕੀਤਾ ਸੀ ਕਿ ਸੰਗਰੂਰ ਤੋਂ ਹਰਸਿਮਰਤ ਕੌਰ ਬਾਦਲ ਆ ਕੇ ਚੋਣ ਲੜਨਗੇ, ਪਰ ਬਾਅਦ ਵਿੱਚ ਉਸ ਤੋਂ ਮੁੱਕਰ ਗਏ ਸਨ।
ਦੇਖੋ, ਸੁਖਬੀਰ ਬਾਦਲ ਆ ਕੇ ਮੈਨੂੰ ਸੰਗਰੂਰ ਕਹਿੰਦੇ ਨੇ ਤੁਸੀਂ ਬਠਿੰਡੇ ਤੋਂ ਲੜ ਲਓ, ਚੈਲੰਜ ਕਰਦਾ। ਉਹਨਾਂ ਦੀ ਪਤਨੀ ਜਿਹੜੀ ਹੈ ਹਰਸਿਮਰਤ ਕੌਰ ਬਾਦਲ, ਉਹ ਮੈਨੂੰ 8 ਮਹੀਨੇ ਪਹਿਲਾਂ ਚੈਲੰਜ ਕਰਕੇ ਗਈ ਹੈ ਕਿ ਮੈਂ ਸੰਗਰੂਰ ਆਉਂਗੀ, ਤੁਸੀਂ ਐਕਸੈਪਟ ਕਰ ਲਓ। ਮੈਂ ਐਕਸੈਪਟ ਕਰ ਲਿਆ ਸੀ। ਸੋ ਪਹਿਲਾਂ ਤਾਂ ਇਹ ਦੋਨੋਂ ਪਤੀ ਪਤਨੀ ਝੂਠ ਬੋਲਣ ਤੋਂ ਪਹਿਲਾਂ ਘਰੇ ਆਪਸ 'ਚ ਸਲਾਹ ਕਰ ਲਿਆ ਕਰਨ।
ਦਰਅਸਲ ਸੁਖਬੀਰ ਸਿੰਘ ਬਾਦਲ ਨੂੰ ਭਗਵੰਤ ਮਾਨ ਨੇ ਸੰਗਰੂਰ ਤੋਂ ਚੋਣ ਲੜਨ ਦੇ ਲਈ ਚੈਲੰਜ ਇਸ ਲਈ ਕੀਤਾ ਹੈ ਕਿਉਂਕਿ ਪੰਜਾਬ ਵਿਧਾਨ ਸਭਾ ਚੋਣਾਂ ਦੇ ਵੇਲੇ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਚੈਲੰਜ ਕੀਤਾ ਸੀ ਅਤੇ ਉਹਨਾਂ ਨੇ ਆਪਣਾ ਚੈਲੰਜ ਪੁਗਾਇਆ ਵੀ ਸੀ ਕਿ ਉਹਨਾਂ ਦੇ ਹਲਕੇ ਦੇ ਵਿੱਚ ਜਾ ਕੇ, ਯਾਨੀ ਕਿ ਜਲਾਲਾਬਾਦ ਵਿੱਚ ਜਾ ਕੇ ਭਗਵੰਤ ਮਾਨ ਚੋਣ ਲੜਨਗੇ ਅਤੇ ਉਹਨਾਂ ਨੇ ਚੋਣ ਲੜੀ ਵੀ ਸੀ। ਭਾਵੇਂ ਕਿ ਉਹ ਚੋਣ ਹਾਰ ਗਏ ਸਨ, ਪਰ ਫਿਰ ਵੀ ਉਹਨਾਂ ਨੇ ਰਿਸਪੈਕਟਡ, ਇੱਜ਼ਤਦਾਰ ਵੋਟਾਂ ਉੱਥੋਂ ਹਾਸਲ ਕੀਤੀਆਂ ਸਨ। ਇਸੇ ਕਰਕੇ ਭਗਵੰਤ ਮਾਨ ਹੁਣ ਸੁਖਬੀਰ ਸਿੰਘ ਬਾਦਲ ਨੂੰ ਲਲਕਾਰਦੇ ਦਿਖਾਈ ਦਿੰਦੇ ਨੇ, ਕਿਉਂਕਿ ਅਜੇ ਤੱਕ ਸੁਖਬੀਰ ਸਿੰਘ ਬਾਦਲ ਵੱਲੋਂ ਸੰਗਰੂਰ ਲੋਕ ਸਭਾ ਹਲਕੇ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ ਹੈ। ਇਸੇ ਕਰਕੇ ਭਗਵੰਤ ਮਾਨ ਦਾ ਕਹਿਣਾ ਹੈ ਕਿ ਅਜੇ ਕੋਈ ਵੀ ਐਲਾਨ ਨਹੀਂ ਹੋਇਆ, ਪ੍ਰਧਾਨ ਹੀ ਪਾਰਟੀ ਦੇ ਤੁਸੀਂ ਹੋ ਤੇ ਪ੍ਰਧਾਨ ਮੈਂ ਆ, ਇਸ ਕਰਕੇ ਇਸ ਫੈਸਲਾ ਹੋ ਹੀ ਜਾਣਾ ਚਾਹੀਦਾ ਕਿ ਕਿਸ ਨੂੰ ਪੰਜਾਬ ਦੇ ਅਤੇ ਸੰਗਰੂਰ ਦੇ ਲੋਕ ਪਸੰਦ ਕਰਦੇ ਨੇ। ਇਸ ਤੋਂ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ ਕਿ ਮੈਂ ਸੰਗਰੂਰ ਤੋਂ ਭਗਵੰਤ ਮਾਨ ਦੇ ਖਿਲਾਫ ਚੋਣ ਲੜਾਂਗੀ ਅਤੇ ਪਤਾ ਲੱਗ ਜਾਏਗਾ ਕਿ ਸੰਗਰੂਰ ਦੇ ਲੋਕ ਕਿਸ ਦੇ ਨਾਲ ਨੇ। ਉਸ ਵੇਲੇ ਭਗਵੰਤ ਮਾਨ ਨੇ ਚੈਲੰਜ ਸਵੀਕਾਰ ਕੀਤਾ ਸੀ। ਚੈਲੰਜ ਸਵੀਕਾਰ ਕਰਨ ਦੇ ਨਾਲ ਨਾਲ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਮੁੱਕਰ ਨਾ ਜਾਇਓ, ਕਿਉਂਕਿ ਤੁਸੀਂ ਮੁੱਕਰਦੇ ਬਹੁਤ ਹੋ, ਪਰ ਹੁਣ ਲੱਗ ਅਜਿਹਾ ਹੀ ਰਿਹਾ ਹੈ ਕਿ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਚੋਣ ਲੜਨਗੇ ਅਤੇ ਉਹ ਆਪਣੇ ਚੈਲੰਜ ਤੋਂ ਮੁੱਕਰ ਚੁੱਕੇ ਨੇ। ਇਸੇ ਦਾ ਮਜ਼ਾਕ ਅਕਸਰ ਹੀ ਭਗਵੰਤ ਮਾਨ ਵੀ ਇੱਥੇ ਉਡਾਉਂਦੇ ਦਿਖਾਈ ਦਿੰਦੇ ਨੇ। ਪਰ ਕੀ ਹੁਣ ਸੁਖਬੀਰ ਸਿੰਘ ਬਾਦਲ ਭਗਵੰਤ ਮਾਨ ਦਾ ਚੈਲੰਜ ਸਵੀਕਾਰ ਕਰਨਗੇ? ਗੱਲ ਇਹ ਵੀ ਹੈ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਕੋਈ ਵੀ ਅਕਾਲੀ ਲੀਡਰ ਚੋਣ ਲੜਨ ਦੇ ਲਈ ਤਿਆਰ ਨਹੀਂ ਹੈ, ਕਿਉਂਕਿ ਸਥਿਤੀ ਬਹੁਤ ਸੰਗਰੂਰ ਹਲਕੇ ਦੇ ਵਿੱਚ ਨਾਜ਼ੁਕ ਬਣੀ ਹੋਈ ਹੈ। ਇਸੇ ਕਰਕੇ ਸੁਖਦੇਵ ਸਿੰਘ ਢੀਂਡਸਾ ਨੇ ਆਪ ਤਾਂ ਚੋਣ ਲੜਨ ਤੋਂ ਨਾ ਕੀਤੀ ਹੈ, ਆਪਣੇ ਬੇਟੇ ਨੂੰ ਵੀ ਚੋਣ ਲੜਨ ਤੋਂ ਵਰਜਿਆ। ਪਰ ਸਥਿਤੀ ਇੱਥੇ ਕੀ ਬਣੇਗੀ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਜੇਕਰ ਮੈਦਾਨ ਦੇ ਵਿੱਚ ਆਉਂਦੇ ਨੇ ਤਾਂ ਨਾ ਨਾ ਕਰਦੇ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰਨਾ ਸ਼੍ਰੋਮਣੀ ਅਕਾਲੀ ਦਲ ਲਈ ਕਿੰਨਾ ਕੁ ਫਾਇਦੇਮੰਦ ਰਹੇਗਾ, ਇਹ ਤਾਂ ਅਜੇ ਭਵਿੱਖ ਦੀ ਕੁੱਖ ਵਿੱਚ ਹੈ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਇਸ ਵਾਰ ਸੁਖਬੀਰ ਸਿੰਘ ਬਾਦਲ ਨੂੰ ਭਗਵੰਤ ਮਾਨ ਦੇ ਹਲਕੇ ਦੇ ਵਿੱਚ ਚੋਣ ਲੜਨ ਦੇ ਲਈ ਆਉਣਾ ਚਾਹੀਦਾ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਵੀਡੀਓ ਤੇ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।